ਪਾਇਲ ਮਲਿਕ ਨੇ ਕਾਲੀ ਮਾਤਾ ਦਾ ਰੂਪ ਧਾਰਨ ਗੈਟਅਪ ਬਣਾਇਆ ਸੀ, ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਕਈ ਜਗ੍ਹਾ ਮਾਫੀ ਮੰਗੀ ਹੈ, ਪਰ ਤੁਹਾਡੇ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾ ਰਹੀ ਜੀ?
ਨਹੀਂ, ਆਪਣੇ ਵੱਲੋਂ ਕੋਈ ਉਹ ਨਹੀਂ ਜੀ, ਆਪਾਂ ਤਾਂ ਜਿਹੜੀ ਗੱਲ ਆ ਕਾਨੂੰਨੀ ਪ੍ਰਕਿਰਿਆ ਨਾਲ ਚੱਲਾਂਗੇ ਮੇਰੇ ਵੀਰ।
ਕਿਹਾ ਕਿ ਬਾਕੀ ਸੰਸਥਾਵਾਂ ਜਿਹੜੀਆਂ ਤੁਹਾਡੀਆਂ ਮਾਫੀ ਦੇ ਰਹੀਆਂ ਕੀ, ਪਰ ਗੱਗੀ ਪੰਡਿਤ ਜੀ ਇਤਰਾਜ਼।
ਨਹੀਂ, ਕਿੰਨੀਆਂ ਕੁ ਸੰਸਥਾਵਾਂ ਦੇ ਰਹੀਆਂ ਮਹਾਰਾਜ ਜੀ, ਮੇਰੇ ਇਕੱਲੇ ਦਾ ਇਤਰਾਜ਼ ਥੋੜ੍ਹੀ ਹੈ, ਪੂਰੇ ਸਨਾਤਨ ਦਾ ਇਤਰਾਜ਼।
ਹਾਂਜੀ, ਗਲਤੀ ਇਹ ਜਾਣਬੁੱਝ ਕੇ ਕੀਤੀ ਇਹਨਾਂ ਨੇ ਜਾਂ ਫਿਰ ਕੋਈ ਅਣਜਾਣਪਣੇ 'ਚ?
ਬਿਲਕੁਲ ਜੀ, ਕਦੀ ਆਪਣੇ ਧਰਮ ਦੀ ਕੋਈ ਬੇਅਦਬੀ ਕਰਦਾ? ਜਿੰਨੀਆਂ ਪੰਜਾਬ 'ਚ ਬੇਅਦਬੀਆਂ ਅੱਜ ਤੱਕ ਹੋਈਆਂ, ਐਂਟੀ ਜਿਹੜਾ ਬੰਦਾ ਹੁੰਦਾ ਅਗੇਂਸਟ ਟੂ ਰਿਲੀਜਨ ਉਹੀ ਕਰਦਾ।
ਹੂੰ
ਮਾਈ ਦਾ ਸਰੂਪ ਹੈ ਜਿੱਥੇ, ਉੱਥੇ ਖੜ੍ਹ ਕੇ ਕੋਈ ਮਾਫੀ ਮੰਗ ਲਈ ਗਈ ਹੋਏ, ਐਸੀ ਕੋਈ ਵੀਡੀਓ ਹੈ ਨਾ ਸਾਹਮਣੇ ਨਹੀਂ ਆਈ।
ਹੂੰ ਹੂੰ ਹੂੰ
ਵੈਸੇ ਆਪਾਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹ ਸਭ ਦੀਆਂ ਹੈਗੀਆਂ, ਤੇ ਸਾਡੇ ਧਰਮ ਨੂੰ ਸਤਿਕਾਰ ਦਿੱਤਾ, ਕੋਈ ਤਿਲਕ ਵਗੈਰਾ ਧਾਰਨਾ ਕੀਤਾ ਕਿ ਵੀ ਹਾਂ ਜੇ ਉਹ ਗੱਡੀਆਂ ਦੀ ਪੂਜਾ ਕਰਾਉਂਦੇ ਨੇ, ਕਿਸੇ ਹੋਰ ਚੀਜ਼ ਦੀ ਕਰਾਉਂਦੇ ਨੇ, ਫਿਰ ਉਹਨਾਂ ਨੂੰ ਸਾਫ਼ ਇੱਥੇ ਆ ਕੇ ਵੀ ਤਿਲਕ ਵਗੈਰਾ ਧਾਰਨ ਕਰ ਲੈਣਾ ਚਾਹੀਦਾ ਜਿਹੜੇ ਸਾਡੇ ਵਾਲੇ।
ਹਾਂਜੀ ਹਾਂਜੀ ਹੂੰ ਹੂੰ
ਹਾਂਜੀ ਬਾਈ ਜੀ।
ਹਾਂਜੀ ਗੱਗੀ ਪੰਡਿਤ ਜੀ,
ਹਾਂਜੀ ਮਹਾਰਾਜ ਜੀ,
ਕੀ ਹਾਲ ਹੈ ਜੀ? ਮੈਂ HN1 news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ।
ਠੀਕ ਹੈ, ਠੀਕ ਹੈ। ਹਾਂਜੀ,
ਅੱਛਾ, ਇੱਕ ਵੀਡੀਓ ਦੇਖ ਰਹੀ ਸੀ ਤੁਹਾਡੀ, ਜਿਹੜੀ ਪਾਇਲ ਮਲਿਕ ਨੇ ਕਾਲੀ ਮਾਤਾ ਦਾ ਰੂਪ ਧਾਰਨ ਗੈਟਅਪ ਬਣਾਇਆ ਸੀ, ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਕਈ ਜਗ੍ਹਾ ਮਾਫੀ ਮੰਗੀ ਹੈ, ਪਰ ਤੁਹਾਡੇ ਵੱਲੋਂ ਕਿਹਾ ਜਾ ਰਿਹਾ।
ਕਈ ਜਗ੍ਹਾ ਤੇ ਕਿੱਥੇ ਕਿੱਥੇ ਜੀ?
ਇੱਕ ਤਾਂ ਨਿਸ਼ਾਂਤ ਸ਼ਰਮਾ ਜੀ ਕੋਲ ਵੀ ਇੱਕ ਵੀਡੀਓ ਆ ਰਹੀ ਹੈ ਕਿ ਉੱਥੇ ਜੀ ਇੱਕ ਕੋਈ ਸੰਸਥਾ ਤੇ ਗਏ।
ਇਹ ਕਦੋਂ ਨਿਸ਼ਾਂਤ ਕੋਲ ਬਾਅਦ ਚ ਗਈ ਹੈ ਕਿਤੇ ਕੱਲ੍ਹ ਤੋਂ ਬਾਅਦ?
ਹਾਂਜੀ ਹਾਂਜੀ
ਹਾਂ, ਬਾਅਦ ਚ ਗਈ ਹੋਣੀ, ਸਾਨੂੰ ਨਹੀਂ ਨੌਲੇਜ ਹੈ ਜੀ।
ਹਾਂਜੀ। ਤੇ ਤੁਹਾਡੇ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾ ਰਹੀ ਜੀ?
ਨਹੀਂ, ਆਪਣੇ ਵੱਲੋਂ ਕੋਈ ਉਹ ਨਹੀਂ ਜੀ, ਆਪਾਂ ਤਾਂ ਜਿਹੜੀ ਗੱਲ ਆ ਕਾਨੂੰਨੀ ਪ੍ਰਕਿਰਿਆ ਨਾਲ ਚੱਲਾਂਗੇ ਮੇਰੇ ਵੀਰ।
ਕੀ ਕਾਰਨ ਰਿਹਾ ਕਿ ਬਾਕੀ ਸੰਸਥਾਵਾਂ ਜਿਹੜੀਆਂ ਤੁਹਾਡੀਆਂ ਮਾਫੀ ਦੇ ਰਹੀਆਂ ਕੀ, ਪਰ ਗੱਗੀ ਪੰਡਿਤ ਜੀ ਇਤਰਾਜ਼।
ਨਹੀਂ, ਕਿੰਨੀਆਂ ਕੁ ਸੰਸਥਾਵਾਂ ਦੇ ਰਹੀਆਂ ਮਹਾਰਾਜ ਜੀ, ਮੇਰੇ ਇਕੱਲੇ ਦਾ ਇਤਰਾਜ਼ ਥੋੜ੍ਹੀ ਹੈ, ਪੂਰੇ ਸਨਾਤਨ ਦਾ ਇਤਰਾਜ਼ ਹੈ ਜੀ।
ਹਾਂਜੀ, ਅੱਛਾ ਜੀ।
ਮੈਂ ਕੌਣ ਆ ਇਕੱਲਾ?
ਹੂੰ ਹੂੰ ਹੂੰ
ਮੈਂ ਵੀ ਸਨਾਤਨ ਦਾ ਪੁਜਾਰੀ ਹਾਂ, ਸਨਾਤਨ ਦਾ ਸੇਵਕ ਹਾਂ। ਬਹੁਤ ਸੰਸਥਾਵਾਂ ਐਸੀਆਂ ਮਹਾਰਾਜ ਜੀ ਜਿਹੜੀਆਂ ਨਹੀਂ ਦੇ ਰਹੀਆਂ।
ਬਿਲਕੁਲ। ਪਰ ਲੱਗਦਾ ਕਿ ਗਲਤੀ ਇਹ ਜਾਣਬੁੱਝ ਕੇ ਕੀਤੀ ਇਹਨਾਂ ਨੇ ਜਾਂ ਫਿਰ ਕੋਈ ਅਣਜਾਣਪਣੇ 'ਚ?
ਬਿਲਕੁਲ ਜੀ, ਕਦੀ ਆਪਣੇ ਧਰਮ ਦੀ ਕੋਈ ਬੇਅਦਬੀ ਕਰਦਾ ਕੋਈ ਵੀ ਇਨਸਾਨ?
ਹੂੰ ਹਾਂਜੀ
ਜਿੰਨੀਆਂ ਪੰਜਾਬ 'ਚ ਬੇਅਦਬੀਆਂ ਅੱਜ ਤੱਕ ਹੋਈਆਂ, ਐਂਟੀ ਜਿਹੜਾ ਬੰਦਾ ਹੁੰਦਾ ਅਗੇਂਸਟ ਟੂ ਰਿਲੀਜਨ ਉਹੀ ਕਰਦਾ।
ਹੂੰ ਹਾਂਜੀ
ਕਦੀ ਆਪਣੇ ਧਰਮ ਦੀ ਕੋਈ ਬੇਅਦਬੀ ਕਰਦਾ ਹੁੰਦਾ?
ਹੂੰ ਪਰ ਦੂਜੇ ਪਾਸੇ ਹੂੰ
ਜੇ ਉੱਥੇ ਸਾਨੂੰ ਗਿਆਨ ਹੈਗਾ ਤੇ ਫਿਰ ਉੱਥੇ ਗਿਆਨ ਕਿਉਂ ਆ ਕੇ ਜਿਹੜਾ ਲੁਪਤ ਹੋ ਜਾਂਦਾ ਹੈ ਵੀ ਜਦੋਂ ਆਪਾਂ ਦੂਸਰੇ ਧਰਮ ਦੀ ਬੇਅਦਬੀ ਕਰਦੇ ਹਾਂ?
ਹੂੰ ਹੂੰ ਅੱਛਾ, ਪਾਇਲ ਮਲਿਕ ਦੇ ਪਤੀ ਨੇ ਵੀ ਕਿਹਾ ਕਿ ਭਾਵੇਂ ਕਿ ਅਸੀਂ ਮੁਸਲਮਾਨ ਆ, ਪਰ ਅਸੀਂ ਸਾਡੇ ਘਰ ਜਗਰਾਤੇ ਵੀ ਹੁੰਦੇ ਨੇ, ਅਸੀਂ ਜਦੋਂ ਗੱਡੀ ਨਵੀਂ ਲੈਂਦੇ ਹਾਂ ਉੱਥੇ ਪੂਜਾ ਵੀ ਕਰਾਉਂਦੇ ਹਾਂ, ਕਿ ਅਸੀਂ ਧਰਮ ਨਾਲ ਜੁੜੇ ਹੋਏ ਹਾਂ, ਅਣਜਾਣਪਣੇ 'ਚ ਗਲਤੀ ਹੋਈ ਹੈ ਕਿ ਮੈਂ ਨਾਲ ਦੀ ਨਾਲ 3 ਮਹੀਨੇ।
ਮਹਾਰਾਜ ਜੀ, ਪੱਤਰਕਾਰ ਸਾਹਿਬ, ਮੈਂ ਤਾਂ ਦੇਖੋ ਉਹਨਾਂ ਨੂੰ ਨਿੱਜੀ ਤੌਰ 'ਤੇ ਜਾਣਦਾ ਨਹੀਂ, ਨਾ ਮੈਂ ਉਹਨਾਂ ਦੇ ਘਰ ਕਦੀ ਗਿਆ, ਨਾ ਮੈਨੂੰ ਇਹ ਗੱਲ ਦਾ ਪਤਾ ਵੀ ਉਹ ਪੂਜਾ ਕਦੋਂ ਕਰਾਉਂਦਾ ਕਦੋਂ ਨਹੀਂ ਕਰਾਉਂਦਾ।
ਹਾਂਜੀ ਹਾਂਜੀ ਹੂੰ
ਕੱਲ੍ਹ ਜਿਹੜੀ ਮਾਫੀ ਮੰਗਣ ਦੀ ਗੱਲ ਸੀ, ਮੈਨੂੰ ਉਹ ਕੋਈ ਗੱਲ ਜਚੀ ਨਹੀਂ ਵੀ ਉਹਨਾਂ ਨੇ ਕੋਈ ਰਿਸਪੈਕਟ ਵਾਲੀ ਗੱਲ ਕੀਤੀ ਹੋਏ ਜਾਂ ਮਾਈ ਦੇ ਦਰਬਾਰ 'ਚ ਖੜ੍ਹ ਕੇ ਕੋਈ ਮਾਫੀ ਮੰਗੀ ਹੋਏ, ਕੋਈ ਉਹਦੀ ਵੀਡੀਓ ਆਈ ਹੋਏ ਤੁਹਾਡੇ ਕੋਲ ਵੀ ਜਦੋਂ ਮਾਈ ਦਾ ਸਰੂਪ ਹੈ ਜਿੱਥੇ, ਉੱਥੇ ਖੜ੍ਹ ਕੇ ਕੋਈ ਮਾਫੀ ਮੰਗ ਲਈ ਗਈ ਹੋਏ, ਐਸੀ ਕੋਈ ਵੀਡੀਓ ਹੈ ਨਾ ਸਾਹਮਣੇ ਨਹੀਂ ਆਈ।
ਹੂੰ ਹੂੰ ਹਾਂਜੀ ਹੂੰ ਹੂੰ ਹੂੰ
ਵੈਸੇ ਆਪਾਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹ ਸਭ ਦੀਆਂ ਹੈਗੀਆਂ, ਤੇ ਉੱਥੇ ਤਾਂ ਕੋਈ ਵੀ ਜਾ ਕੇ ਕਿਸੇ ਬੰਦੇ ਕੋਲੋਂ ਵੀ ਮੰਗ ਸਕਦਾ ਜਿਹਦੀ ਆਪਣੀ ਕੋਈ ਸਿਸਟਮ ਸੈੱਟ ਹੋਏ, ਕੋਈ ਉਹਨੇ ਸਾਡੇ ਧਰਮ ਨੂੰ ਸਤਿਕਾਰ ਦਿੱਤਾ, ਕੋਈ ਤਿਲਕ ਵਗੈਰਾ ਧਾਰਨ ਕੀਤਾ ਕਿ ਵੀ ਹਾਂਜੀ ਚਲੋ ਜੇ ਉਹ ਗੱਡੀਆਂ ਦੀ ਪੂਜਾ ਕਰਾਉਂਦੇ ਨੇ, ਕਿਸੇ ਹੋਰ ਚੀਜ਼ ਦੀ ਕਰਾਉਂਦੇ ਨੇ, ਫਿਰ ਉਹਨਾਂ ਨੂੰ ਸਾਹਿਬ ਇੱਥੇ ਆ ਕੇ ਵੀ ਤਿਲਕ ਵਗੈਰਾ ਧਾਰਨ ਕਰ ਲੈਣਾ ਚਾਹੀਦਾ ਸੀ।
ਹਾਂਜੀ। ਹਾਂਜੀ। ਹੂੰ। ਹੂੰ।
ਜਿਹੜੇ ਸਾਡੇ ਵਾਲੇ ਕਕਾਰ ਨੇ ਕੋਈ, ਉਹਨਾਂ ਦਾ ਸਤਿਕਾਰ ਕਰ ਦੇਣਾ ਚਾਹੀਦਾ ਸੀ।
ਹੂੰ। ਹੂੰ ਹੂੰ। ਤੇ ਕੱਲ ਹੁਣ ਕੀ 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 ਹੂੰ।
ਉਹਨਾਂ ਦਾ ਇਹ ਬਿਆਨ ਐਸਾ ਸੀ ਵੀ ਮੇਰੀ ਬੇਟੀ ਕਾਲੀ ਮਾਤਾ ਨੂੰ ਲਾਈਕ ਕਰਦੀ ਹੈ ਤੇ ਇਸ ਕਰਕੇ ਮੈਂ ਉਹਨਾਂ ਨੂੰ, ਤੇ ਬੱਚਾ ਤਾਂ ਮੰਨਦਾ ਤਾਂ ਜਿਹੜਾ ਬੱਚਾ ਜੀ ਵਿਚਾਰਾ ਕੀ ਮੰਨਦਾ ਹੋਏਗਾ ਤੇ ਕੀ ਨਹੀਂ ਮੰਨਦਾ ਹੋਏਗਾ ਜੀ, ਆਪਾਂ ਬੱਚੇ ਨੂੰ ਤਾਂ ਕੀ ਕਹਿ ਸਕਦੇ ਹਾਂ।
ਹੂੰ। ਮੰਨਦੀ ਹੈ। ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਆਪ ਹੀ ਦੇਵੀ ਦਾ ਰੂਪ ਹੈ, ਕਿਸੇ ਦੀ ਵੀ ਧੀ ਹੈ, ਸਾਡੇ ਲਈ ਤਾਂ ਦੇਵੀ ਮਾਂ ਦਾ ਰੂਪ ਹੈ,
ਹੂੰ ਹੂੰ। ਹਾਂਜੀ। ਤੇ ਫਿਰ ਕੱਲ ਤੁਸੀਂ ਕਾਰਵਾਈ ਕਿੱਥੇ ਕਰਵਾਉਣ ਆ ਰਹੇ ਹੋ, ਮੋਹਾਲੀ?
ਅਸੀਂ ਕੰਜਕ ਪੁਜਾਰੀ ਹਾਂ। ਮਹਾਰਾਜ ਜੀ ਦੇਖੋ, ਜਿਹੜੇ ਦਰਖਾਸਤਾਂ ਦਿੱਤੀਆਂ ਹੋਈਆਂ ਉਹ ਪੁਲਿਸ ਅਫਸਰ ਦਾ ਫਰਜ਼ ਬਣਦਾ ਵੀ ਜੋ ਉੱਤੇ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਾਨੂੰਨੀ ਕਾਰਵਾਈ ਅਮਲ 'ਚ ਲਿਆਉਣ,
ਹੂੰ। ਹਾਂਜੀ।
ਠੀਕ ਹੈ ਨਾ।
ਨਹੀਂ ਨਹੀਂ, ਤੁਸੀਂ ਵੀਡੀਓ 'ਚ ਕਹਿ ਰਹੇ ਸੀ ਕਿ ਅਸੀਂ ਆ ਰਹੇ ਹਾਂ ਕਿ ਮੋਹਾਲੀ ਟਾਈਮ ਦੇ।
ਬਾਕੀ ਕੋਰਟ ਦੇਖੇ। ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਆ ਰਹੇ ਜੀ, ਆ ਰਹੇ।
ਹਾਂ। ਅੱਛਾ, ਕੱਲ ਆ ਰਹੇ ਸੀ 24 ਤਰੀਕ ਨੂੰ?
ਦੇਖੋ ਤਵਾੜੀ ਉਹਨਾਂ ਨੇ ਜਦੋਂ ਟਾਈਮ ਸਾਹਿਬ ਤੋਂ ਲਿਆ ਹੋਵੇਗਾ, ਕਿਉਂਕਿ ਮਿਲਣਾ ਤਾਂ ਦੇਖੋ ਇੱਕ ਵਾਰੀ SSP ਸਾਹਿਬ ਨੂੰ ਹੈ ਸੀ।
ਹੂੰ। ਅੱਛਾ, ਗੱਗੀ ਜੀ, ਕੋਈ ਦੱਸਿਓ ਕਿ ਕੋਈ ਮਾਫੀ ਤਾਂ ਹਰ ਧਰਮ 'ਚ ਹੀ ਹੁੰਦੀ, ਭਾਵੇਂ ਸਿੱਖ ਧਰਮ 'ਚ ਭਾਵੇਂ ਕਿਸੇ ਹੋਰ ਧਰਮ 'ਚ ਵੀ।
ਸਾਡੇ ਦੇਖੋ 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 ਜਿਹੜੇ ਸਾਡੇ ਧਰਮ ਹੈ ਇਹਦੇ ਇੰਡੀਆ ਦੇ, ਉਹਨਾਂ ਧਰਮਾਂ 'ਚ ਮਾਫੀ ਹੈਗੀ ਹੈ।
ਹੂੰ। ਹਾਂਜੀ। ਹੂੰ। ਹਾਂਜੀ।
ਪੁੱਤਰ ਇਹਦੀ ਪੂਰੀ ਕਾਪੀ ਕਰਾ ਕੇ ਲਿਆ, ਹੁਣ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਮੈਂ ਨੰਬਰ ਲਾ ਕੇ ਦਿੰਦਾ।
ਹਾਂਜੀ। ਹਾਂਜੀ।
ਉਹਨਾਂ ਧਰਮਾਂ 'ਚ ਹੈਗੀ ਹੈ, ਇਸਲਾਮ 'ਚ ਕੋਈ ਮਾਫੀ ਸ਼ਬਦ ਹੈਗਾ ਜੀ?
ਹਾਂਜੀ। ਹੂੰ। ਬਿਲਕੁਲ।
ਸਾਡੇ ਜਿਹੜੇ ਧਰਮ ਨੇ ਉਹਨਾਂ 'ਚ ਮਾਫੀ ਹੈਗੀ ਹੈ, ਅਸੀਂ ਇਨਕਾਰ ਨਹੀਂ ਕਰ ਸਕਦੇ, ਨਾ ਸਿੱਖ ਧਰਮ 'ਚੋਂ ਰਹਿੰਦੇ ਹੋਏ, ਨਾ ਹਿੰਦੂ ਧਰਮ 'ਚ ਰਹਿੰਦੇ ਹੋਏ, ਜੈਨ ਤੇ ਬੁੱਧ ਧਰਮ ਦੇ ਵਿੱਚ ਵੀ ਜਿਹੜੇ ਸਾਡੇ ਭਾਰਤੀ ਧਰਮ ਨੇ ਉਹਨਾਂ ਸਾਰਿਆਂ 'ਚ ਮਾਫੀ ਹੈਗੀ ਹੈ।
ਹੂੰ। ਬਿਲਕੁਲ। ਹੂੰ। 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 ਅੱਛਾ, ਇੱਕ ਬੇਅਦਬੀ ਨੂੰ ਲੈ ਕੇ ਵੀ ਕਾਨੂੰਨ ਜਿਹੜਾ ਵਿਧਾਨ ਸਭਾ ਦੇ ਵਿੱਚ ਮੰਗ ਉੱਠੀ ਹੋਈ ਹੈ, ਉੱਥੇ ਵੀ ਜਿਹੜਾ ਹੁਣ ਸਲਾਹ ਮੰਗੀ ਗਈ ਹੈ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਧਰਮਾਂ ਤੋਂ, ਤਾਂ ਉਸ ਤੋਂ ਬਾਅਦ ਵੀ ਇਸ ਤਰੀਕੇ ਦੇ ਕਾਨੂੰਨ ਬਣਨ ਤੋਂ ਬਾਅਦ ਵੀ ਕੀ ਲੱਗਦਾ ਕਿ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਸਰ, ਜਿੱਦਣ ਕਾਨੂੰਨ ਬਣ ਕੇ ਅਮਲੀ ਜਾਮੇ 'ਚ ਆ ਜਾਏਗਾ, ਅਸੀਂ ਸਾਡੀ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਅਮਲੀ ਜਾਮਾ ਬਣਾਇਆ ਜਾਏ।
ਹੂੰ। ਹਾਂਜੀ।
ਜਿਹੜਾ ਸਿੰਘ ਸਮਾਣੇ ਵੀ ਬੈਠਾ ਹੈ ਉਹ ਟਾਵਰ ਤੇ, ਉਹ ਵੀ ਥੱਲੇ ਉਤਰੇ, ਠੀਕ ਹੈ ਨਾ, ਮਾਈ ਉਹਦੇ ਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਉਹਦੇ ਤੇ ਵੀ ਕਿਰਪਾ ਕਰਨ, ਉਹ ਥੱਲੇ ਉਤਰੇ ਤੇ ਕਾਮਯਾਬ ਹੋਏ ਹੈ ਨਾ ਆਪਣੇ ਉਹਦੇ ਵਿੱਚ।
ਹਾਂਜੀ। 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 ਹੂੰ। ਹਾਂਜੀ। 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 ਤੇ ਹੁਣ ਕਿੱਦਾਂ ਦੀ ਕਾਰਵਾਈ ਮੰਗਦੇ ਤੁਸੀਂ ਪ੍ਰਸ਼ਾਸਨ ਤੋਂ ਫਿਰ, ਕਿਉਂਕਿ ਜਿਸ ਤਰੀਕੇ ਨਾਲ
295 ਦੀ ਜਿਹੜੀ ਕਾਰਵਾਈ ਹੈ ਜੀ, ਕੋਈ ਵੀ ਬੇਅਦਬੀ ਬੰਦਾ ਕਰਦਾ ਹੈ ਤਾਂ ਉਹਨੂੰ 295 ਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ ਨਾ।
ਹਾਂ। ਹੂੰ। ਹਾਂਜੀ। ਤੇ ਫਿਰ ਬਾਕੀ ਸੰਸਥਾਵਾਂ ਕਿੰਨੀਆਂ ਕੁ ਨਾਲ ਨੇ ਤੁਹਾਡੇ ਕੀ ਇਸ ਕਾਰਵਾਈ ਵਾਸਤੇ, ਜਾਂ ਫਿਰ ਜਿਹੜੇ ਮਾਫ ਕਰਨ ਵਾਲੇ ਪਾਸੇ ਨੂੰ ਕਿੰਨੇ ਕੁ ਨੇ ਜੀ ਤੁਹਾਡੇ ਕੋਲ ਆਈ ਹੋਣਾ ਕੁਛ?
ਬਸ ਮਹਿਕਮਾ ਪਰਚਾ ਦੇ। ਦੇਖੋ ਸਾਹਿਬ, ਇੱਕ ਗੱਲ ਹੈਗੀ ਹੈ ਵੀ ਅਸੀਂ 39% ਹੈਗੇ ਆ ਪੰਜਾਬ 'ਚ ਜੀ,
ਹੂੰ। ਹਾਂਜੀ।
ਜਿਹੜੇ 39% ਲੋਕ ਬੈਠੇ ਆ ਉਹ ਸਾਰੇ ਸੰਸਥਾਵਾਂ ਨਾਲ ਤਾਂ ਜੁੜੇ ਹੋਏ ਨੇ ਜੀ।
ਹਾਂਜੀ।
ਤੇ ਸਰ ਉਹਨਾਂ ਦੀਆਂ ਭਾਵਨਾਵਾਂ ਵੀ ਤਾਂ ਹੋਣੀਆਂ ਘਰ ਘਰ ਬੈਠਿਆਂ ਦੀਆਂ।
ਹੂੰ ਹੂੰ।
ਦੇਖੋ ਹੁਣ ਤੁਸੀਂ, ਮੈਂ ਸਨਾਤਨ ਦੇ ਵਿੱਚ ਵਿਚਰਨ ਕਰਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਨੌਵੀਂ ਪਾਤਸ਼ਾਹੀ ਦੇ ਵਿੱਚ ਮੇਰਾ ਤਾਂ ਵਿਸ਼ਵਾਸ ਹੈ, ਜੇ ਕੋਈ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਹੈ ਤਾਂ ਜਿੱਥੇ ਉਹ ਸਿੱਖ ਨੂੰ ਕਿਸੇ ਨੂੰ ਇਤਰਾਜ਼ ਹੋਏਗਾ, ਮੈਨੂੰ ਉਸ ਤੋਂ ਸਵਾਇਆ ਇਤਰਾਜ਼ ਹੁੰਦਾ।
ਹੂੰ। ਹਾਂਜੀ। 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 ਹਾਂਜੀ ਹਾਂਜੀ।
ਤੇ ਇਵੇਂ ਦੇ ਲੋਕ ਵੀ ਹੋਣਗੇ ਜੀ 39% ਦੇ ਵਿੱਚ ਜਿਹੜੇ ਮੰਦਿਰ ਨਹੀਂ ਵੀ ਜਾਂਦੇ ਹੋਣਗੇ, ਭਾਵਨਾ ਤਾਂ ਉਹਨਾਂ ਦੀਆਂ ਵੀ ਜੁੜੀਆਂ ਹੋਣਗੀਆਂ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇੱਕ ਗੱਗੀ ਜੀ, ਇੱਕ ਸਵਾਲ ਮੈਂ ਲਾਸਟ ਹੋਰ ਲੈ ਲੈਂਦਾ।
ਹਨਾ ਜੀ।
ਇੱਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਜਦੋਂ ਵੀ ਕੋਈ ਤਾਂ ਕੋਈ ਜਗਰਾਤਾ ਹੁੰਦਾ ਹੈ ਜਾਂ ਫਿਰ ਕੋਈ ਆਪਾਂ ਰਾਮਲੀਲਾ ਦੀ ਗੱਲ ਕਰੀਏ ਕਿ ਉੱਥੇ ਵੀ ਤਾਂ ਇਸ ਤਰੀਕੇ ਦਾ ਗੈਟਅਪ ਪਾਇਆ ਜਾਂਦਾ ਹੈ, ਇਸ ਤਰੀਕੇ ਦੀਆਂ ਝਾਕੀਆਂ ਕੱਢੀ ਜਾਂਦੀਆਂ, ਕਿ ਉਸ ਸਮੇਂ ਇਤਰਾਜ਼ ਕਿਉਂ ਨਹੀਂ ਹੁੰਦਾ ਜੀ?
ਹਾਂ ਹਾਂ, ਬਿਲਕੁਲ ਬਿਲਕੁਲ ਸਾਹਿਬ, ਬਿਲਕੁਲ ਨਹੀਂ, ਜਾਗਰਣ ਦੇ ਵਿੱਚ ਇਤਰਾਜ਼ ਨਹੀਂ ਜੀ, 100% ਇਤਰਾਜ਼ ਹੈ।
ਹੂੰ।
ਆਪਾਂ ਝਾਕੀਆਂ ਬੰਦ ਕਰਾਈਆਂ ਹੋਈਆਂ ਪ੍ਰੋਪਰ, ਝਾਕੀਆਂ ਦੇ ਉੱਪਰ ਪ੍ਰੋਪਰ 100% ਪਾਬੰਦੀ ਹੈ।
ਠੀਕ ਹੈ ਜੀ।
10 ਸਾਲ ਤੋਂ ਛੋਟਾ ਬੱਚਾ ਕੋਈ ਸਰੂਪ ਧਾਰਨ ਕਰ ਸਕਦਾ, ਜਿਹਨੂੰ ਕਿ ਸਾਡਾ ਸਨਾਤਨ ਪਰਮਾਤਮਾ ਦਾ ਰੂਪ ਮੰਨਦਾ, ਜਿਹਦੇ ਦੁੱਧ ਦੇ ਦੰਦ ਹੁੰਦੇ ਆ।
ਹੂੰ। ਹਾਂਜੀ।
ਉਸ ਤੋਂ ਉੱਪਰਲਾ ਜਿਹੜਾ ਬੱਚਾ ਹੈ ਜੀ, ਉਹ ਕੋਈ ਵੀ ਪਰਮਾਤਮਾ ਦਾ ਸਰੂਪ ਨਹੀਂ ਲੈ ਸਕਦਾ, ਨਾ ਹੀ ਉਹਨੂੰ ਦਿੱਤਾ।
ਹੂੰ। ਪਰ ਜਿਸ ਤਰ੍ਹਾਂ ਜਿੱਦਾਂ ਰਾਮ ਲੀਲਾ ਦੇ ਵਿੱਚ ਆਪਾਂ ਗੱਲ ਕਰੀਏ, ਕੋਈ ਰਾਮਚੰਦਰ ਜੀ ਦਾ, ਕੋਈ ਹਨੂੰਮਾਨ ਜੀ ਦਾ ਰੂਪ ਧਾਰਨ ਕਰ ਲੈਂਦਾ ਹੈ, ਦੇਖੋ ਉਹ ਵੀ ਤੁਹਾਡੇ ਧਰਮ ਨਾਲ ਹੀ ਜੁੜੇ ਹੋਏ ਨੇ ਜੀ, ਉਹਨਾਂ ਤੇ ਇਤਰਾਜ਼ ਕਿਉਂ ਨਹੀਂ?
ਬਿਲਕੁਲ ਜੀ, ਹਾਂ, ਉਹ ਮੈਂ ਉਹ ਤੇ ਵੀ ਸਰ ਦੱਸਦਾ।
ਹੂੰ। ਹੂੰ।
ਰਾਮਲੀਲਾ ਦੇ ਵਿੱਚ ਜਿੱਥੇ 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 ਬੇਅਦਬੀ ਹੁੰਦੀ ਹੈ, ਉੱਥੇ ਉੱਥੇ ਪਰਚਾ ਹੁੰਦਾ।
ਹੂੰ।
ਰਾਮਲੀਲਾ ਦੋ ਤਰ੍ਹਾਂ ਦੀ ਹੈ, ਇੱਕ ਜਸਵੰਤ ਸਿੰਘ ਜੀ ਦੀ ਰਮਾਇਣ ਲਿਖੀ ਹੋਈ ਹੈ, ਜਿਹਨੂੰ ਕਹਿੰਦੇ ਨਾਟਕ ਰਮਾਇਣ।
ਹਾਂਜੀ। ਹਾਂਜੀ।
ਉਹ ਜਸਵੰਤ ਸਿੰਘ ਜੀ ਨੇ ਸਿਰਫ ਜਿਹੜੀ ਲਿਖੀ ਹੈ, ਉਹਦਾ ਲਿਖਣ ਦਾ ਮਤਲਬ ਹੀ ਇਹ ਹੈ ਵੀ ਉਹ ਸਿਰਫ ਖੇਡ ਕੇ ਲੋਕਾਂ ਨੂੰ ਦੱਸਿਆ ਜਾ ਸਕੇ ਮਰਿਆਦਾ ਦੇ ਅੰਦਰ, ਸਿਪਾਹੀਆਂ ਦੇ ਹਿਸਾਬ ਨਾਲ।
ਹੂੰ। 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 ਹਾਂਜੀ। ਹੂੰ।
ਤੇ ਜਿਹੜਾ ਬੰਦਾ ਜਸਵੰਤ ਸਿੰਘ ਦੀ ਰਮਾਇਣ ਤੋਂ ਬਾਹਰ ਜਾ ਕੇ ਰਾਮਲੀਲਾ ਕਰਦਾ ਹੈ ਜਾਂ ਖੇਡਦਾ ਹੈ, ਉਹਦੇ ਖਿਲਾਫ ਅਸੀਂ ਆਪ ਬਹੁਤ ਥਾਵਾਂ ਤੇ ਕਾਰਵਾਈ ਕਰਾਈ ਹੈ ਜੀ।
ਹਾਂਜੀ। ਹੂੰ। ਹੂੰ।
ਮੈਂ ਆਪ 23 ਸਾਲ ਤੋਂ ਲਗਾਤਾਰ ਰਾਮਲੀਲਾ ਦਾ ਪਾਤਰ ਰਿਹਾ ਜੀ,
ਹਾਂਜੀ।
ਤੇ ਲਗਾਤਾਰ ਹੀ ਮੈਂ ਕਲੱਬ ਦਾ ਪ੍ਰਧਾਨ ਚੱਲਿਆ ਆ ਰਿਹਾ 17-18 ਸਾਲ ਤੋਂ, ਸ਼੍ਰੀ ਬਦਰੀਨਾਥ ਰਾਮਲੀਲਾ ਕਲੱਬ ਦਾ।
ਅੱਛਾ ਜੀ। ਅੱਛਾ ਜੀ।
ਸਾਡੇ ਵਿੱਚ ਕੋਈ ਵੀ ਬੱਚਾ 14 ਸਾਲ ਤੋਂ ਉੱਪਰ ਨਹੀਂ ਹੁੰਦਾ ਜੀ।
ਹੂੰ। ਅੱਛਾ, ਪ੍ਰਸ਼ਾਸਨ।
ਸਿਰਫ ਇੱਕ ਰਾਵਣ ਦਾ ਪਾਤਰ ਜ਼ਰੂਰ ਅਸੀਂ ਵੱਡਾ ਰੱਖਦੇ ਹਾਂ, ਕਿਉਂਕਿ ਉਹ ਜੱਚਦਾ ਨਹੀਂ ਛੋਟਾ ਬੱਚਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਪੂਰੀ ਮਰਿਆਦਾਵਾਂ ਦੇ ਤਹਿਤ ਜਿਹੜੇ ਡਾਇਲੌਗ ਜਸਵੰਤ ਸਿੰਘ ਦੀ ਰਮਾਇਣ ਦੇ ਵਿੱਚ ਨੇ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੀ।
ਹਾਂਜੀ। ਅੱਛਾ, ਪ੍ਰਸ਼ਾਸਨ ਤੇ ਕਿੰਨਾ ਕੁ ਭਰੋਸਾ ਜੀ ਕਿ ਹੁਣ ਕਾਰਵਾਈ ਹੋਏਗੀ ਜੀ ਉਹਨਾਂ ਦੇ ਖਿਲਾਫ?
ਉਹਨਾਂ ਤੋਂ ਬਿਨਾਂ ਅਸੀਂ ਕਿਸੇ। ਦੇਖੋ, ਅਸੀਂ ਸੰਵਿਧਾਨ ਦੇ ਵਿੱਚ ਸੰਪੂਰਨ ਤੌਰ ਤੇ ਵਿਸ਼ਵਾਸ ਰੱਖਦੇ ਹਾਂ ਜੀ।
ਹਾਂਜੀ।
ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਇਕੱਲੇ ਇਕੱਲੇ ਜਿਹੜਾ ਲਫ਼ਜ਼ ਹੈ, ਉਹਨਾਂ 'ਚ ਵਿਸ਼ਵਾਸ ਜਤਾਉਣ ਵਾਲੇ ਲੋਕ ਹਾਂ।
ਹਾਂਜੀ। ਹਾਂਜੀ।
ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਵੀ ਪ੍ਰਸ਼ਾਸਨ ਜਿਹੜਾ ਸਾਨੂੰ ਇਨਸਾਫ ਦੇਗਾ।
ਠੀਕ ਹੈ, ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ।